Punjab ਦੇ ਵਿੱਚ ਖੜ੍ਹ ਕੇ ਕੋਈ ਬੰਦਾ, ਕੋਈ ਤੁਹਾਡਾ ਫਿਲਮ ਮੇਕਰ, ਕੋਈ ਸਿਨੇਮਾ ਕਰਮੀ ਇਹ ਕਹਿ ਦੇ ਵੀ ਸਾਡੇ ਕੋਲੇ ਚੰਗੀਆਂ ਸਕ੍ਰਿਪਟਾਂ ਦੀ ਘਾਟ ਹੈ, ਭਾਜੀ ਸ਼ਰਮ ਆ ਜਾਂਦੀ ਹੈ ਉਦੋਂ। ਭਾਜੀ ਇੱਕ ਸਾਡੀ ਸਟੇਟ ਹੈ, ਅਸੀਂ ਪ੍ਰਾਊਡ ਫੀਲ ਕਰਦੇ ਹਾਂ ਇਸ ਗੱਲ ਦੇ ਉੱਤੇ। ਇੱਕ ਸਾਡੀ ਸਟੇਟ ਹੈ ਜਿਨ੍ਹਾਂ ਕੋਲੇ ਸਕ੍ਰਿਪਟਾਂ ਦੀ ਕਦੇ ਵੀ ਘਾਟ ਨਹੀਂ ਹੋ ਸਕਦੀ। 100 ਸਾਲ ਅਸੀਂ ਸਿਨੇਮਾ ਬਣਾਈਏ, ਸਾਡੇ ਕੋਲੇ ਕਹਾਣੀਆਂ ਨਹੀਂ ਮੁੱਕ ਸਕਦੀਆਂ। ਸਾਡੇ ਕੋਲੇ ਸਾਡਾ ਕਲਚਰ ਦੱਸਣ ਦਾ ਐਡਾ ਕੋਈ ਸਾਧਨ ਪਿਆ, ਸਾਡੇ ਕੋਲੇ ਸਾਡੀ ਹਿਸਟਰੀ, ਸਾਡੇ ਕੋਲ ਸਾਡੀ ਵਿਰਾਸਤ, ਸਾਡੇ ਕੋਲ ਸਾਡੇ ਰਹਿਣ ਸਹਿਣ ਦੀਆਂ ਗੱਲਾਂ, ਸਾਡੇ ਬਜ਼ੁਰਗਾਂ ਦੀਆਂ ਗੱਲਾਂ ਐਡੀਆਂ ਕਮਾਲ ਦੀਆਂ ਨੇ। ਸਾਡੀ ਤਾਂ ਕਵਿਤਾ ਦੇ ਵਿੱਚ ਕਹਾਣੀ ਹੈ, ਸਾਡੇ ਤਾਂ ਗਜ਼ਲ ਦੇ ਸ਼ੇਅਰਾਂ ਵਿੱਚ ਕਹਾਣੀ ਹੈ, ਸਾਡੇ ਗੀਤਾਂ 'ਚ ਕਹਾਣੀ ਹੈ, ਵਾਰਤਕ 'ਚ ਕਹਾਣੀ ਹੈ।
ਕਹਾਣੀ ਹੈ।
ਸਾਡੀਆਂ ਕਹਾਣੀਆਂ ਤਾਂ ਹੈਗੀਆਂ, ਸਾਡੇ ਨਾਵਲਾਂ 'ਚ ਕਿੰਨੀਆਂ ਕਹਾਣੀਆਂ ਨੇ। ਸੋ ਸਾਡੇ ਕੋਲ ਐਡਾ ਕਮਾਲ ਦਾ ਸਾਡੇ ਕੋਲ ਸਕ੍ਰਿਪਟ ਪਈ ਹੈ ਨਾ। ਹੁਣ ਦੇਖੋ ਸਾਡੇ ਨਾਲ ਲੱਗਦੀਆਂ ਸਟੇਟਾਂ ਨੇ ਹਰਿਆਣਾ, ਸਾਡੇ ਨਾਲ ਲੱਗਦੀ ਸਟੇਟ ਹੈ ਹਿਮਾਚਲ। ਭਾਜੀ ਉਹਨਾਂ ਦਾ ਆਪਣਾ ਕਲਚਰ ਨਹੀਂ ਕੋਈ, ਕਿਉਂਕਿ ਪੰਜਾਬ 'ਚੋਂ ਟੁੱਟ ਕੇ ਬਣੇ, ਟੁੱਟ ਕੇ ਬਣੋ, ਉਹਨਾਂ ਦਾ ਕਲਚਰ ਤਾਂ ਹੈ ਹੀ ਨਹੀਂ ਕੋਈ ਆਪਣਾ।
Punjab 'ਚ ਟੁੱਟ
ਸਾਡੇ ਕੋਲੇ ਸਾਡਾ ਕਲਚਰ ਸੀ ਜਿਹੜਾ ਅਸੀਂ ਦਿਖਾਉਣਾ,
ਅੱਜ ਵੀ ਜਦੋਂ ਪੁਰਾਣੇ ਦੌਰ ਦੀ ਫਿਲਮ ਬਣਦੀ ਹੈ ਤਾਂ ਲੋਕ ਉਹਨੂੰ ਬੜਾ ਪਸੰਦ ਕਰਦੇ।
ਲੋਕ ਪਸੰਦ ਕਰਦੇ ਆ, ਇਹੀ ਕਾਰਨ ਹੈ। ਦੂਜੀ ਗੱਲ ਇਹ ਹੈ, ਜਿਹੜਾ ਆਪਾਂ ਪਹਿਲਾਂ ਜਿੱਥੋਂ ਆਪਾਂ ਗੱਲ ਸ਼ੁਰੂ ਕੀਤੀ ਸੀ ਨਾ, ਸਿਨੇਮੇ ਨੂੰ ਤੁਸੀਂ ਊਂ ਹੀ ਨਾ ਸਮਝੋ ਵੀ ਮਨੋਰੰਜਨ ਦਾ ਸਾਧਨ ਹੈ। ਸਿਨੇਮਾ ਸਾਡੇ ਕੋਲੇ ਇੱਕ ਡਾਕੂਮੈਂਟ ਵੀ ਹੈ। ਅੱਜ ਜਿਹੜੀ ਅੱਜ ਫਿਲਮ ਬਣਦੀ ਹੈ, ਜਿਹੜਾ ਬੱਚੇ ਨੇ 2050 ਦੇ ਵਿੱਚ, 70 ਦੇ ਵਿੱਚ ਪੈਦਾ ਹੋਣਾ ਜਾ ਕੇ, ਉਹਨੇ ਇਹ ਦੇਖਣਾ ਵੀ 2025 'ਚ ਕੀ ਹੋ ਰਿਹਾ ਸੀਗਾ।
ਰੈਫਰੈਂਸ ਵੀ ਬਣੂਗਾ।
ਭਾਜੀ ਰੈਫਰੈਂਸ ਆ ਉਹ, 2025 'ਚ ਕੀ ਹੋ ਰਿਹਾ ਸੀ, ਉਹ ਕਹਿੰਦਾ ਉਹ ਫਿਲਮ ਚੱਕ ਕੇ ਦੇਖੋ। ਉਦੋਂ ਲੋਕ ਇਹੋ ਜਿਹਾ ਸੋਚਦੇ ਸੀਗੇ, ਉਦੋਂ ਲੋਕ ਇਹੋ ਜਿਹਾ ਕੰਮ ਕਰਦੇ ਸੀਗੇ, ਲੋਕਾਂ ਦਾ ਫੈਸ਼ਨ ਇਹੋ ਜਿਹਾ ਸੀਗਾ, ਲੋਕਾਂ ਦਾ ਕੰਮ ਇਹੋ ਜਿਹਾ ਸੀਗਾ।
ਤਾਂ ਰੌਣੀ ਸਾਹਿਬ, ਸਕਰੀਨ ਤੇ ਫਰਕ ਵੀ ਨਜ਼ਰ ਆਉਂਦਾ। ਜੇ ਤੁਹਾਡੀ ਅਸੀਂ ਅਦਾਕਾਰੀ ਵੇਖੀਏ, ਬੀਨੂ ਢਿੱਲੋਂ ਦੀ ਅਦਾਕਾਰੀ ਵੇਖੀਏ, ਰਾਣੇ ਰਣਬੀਰ ਦੀ ਅਦਾਕਾਰੀ ਵੇਖੀਏ, ਗੁਰਪ੍ਰੀਤ ਘੁੱਗੀ ਦੀ ਅਦਾਕਾਰੀ ਵੇਖੀਏ, ਤਾਂ ਉਹ ਚੀਜ਼ਾਂ ਸਕਰੀਨ ਤੇ ਨਜ਼ਰ ਵੀ ਆਉਂਦੀਆਂ ਨੇ। ਚਾਹੇ ਤੁਸੀਂ ਕਿਸੇ ਵੀ ਆਰਟਿਸਟ ਨਾਲ ਕੰਮ ਕਰ ਰਹੇ ਹੋਵੋ, ਉਹਦੀ ਇੱਕ ਵਿਲੱਖਣਤਾ ਹੈ। ਮੰਝੇ ਹੋਏ ਬੰਦੇ ਦੀ ਵਿਲੱਖਣਤਾ ਤਾਂ ਹੈਗੀ ਹੈ।
ਬਿਲਕੁਲ ਜੀ ਬਿਲਕੁਲ,
ਪਰ ਇੱਕ ਚੀਜ਼ ਅਨਫੋਰਚੂਨੇਟਲੀ ਹੈਗੀ ਹੈ ਕਿ ਸਿਨੇਮਾ ਨੇ ਉਸ ਪੱਧਰ ਤੇ ਥੀਏਟਰ ਦੇ ਆਰਟਿਸਟ ਨੂੰ ਐਕਸੈਪਟ ਨਹੀਂ ਕੀਤਾ ਔਰ ਉਸ ਪੱਧਰ ਤੇ ਸਪੇਸ ਉਹਨੂੰ ਨਹੀਂ ਮਿਲਿਆ
ਸਹੀ ਗੱਲ ਹੈ ਜੀ, ਮਿਲਣਾ ਚਾਹੀਦਾ ਸੀ।
ਜਿਸ ਪੱਧਰ ਤੇ ਮਿਲਣਾ ਚਾਹੀਦਾ ਸੀ। ਕਿ ਕਿਸੇ ਬੰਦੇ ਦਾ ਮਸ਼ਹੂਰ ਹੋਣਾ, ਮਕਬੂਲੀਅਤ ਤੇ ਜਿਹੜੀ ਕਾਬਲੀਅਤ ਤੇ ਮਕਬੂਲੀਅਤ ਹਾਵੀ ਹੋਈ ਹੈ।
ਉਹਦੇ ਪਿੱਛੇ ਇੱਕ ਗੱਲ ਮੈਨੂੰ ਐਂ ਲੱਗਦੀ ਹੈ ਜੀ ਕਿ ਸਾਡਾ ਸਿਨੇਮਾ ਨੇ ਜਦੋਂ ਗਰੋ ਕੀਤਾ ਨਾ, ਉਦੋਂ ਅਸੀਂ ਤਿਆਰ ਨਹੀਂ ਸੀ, ਇੰਡਸਟਰੀ ਤਿਆਰ ਨਹੀਂ ਸੀ। ਇਹ ਉਹੀ ਗੱਲ ਹੈ ਜਿਹੜੀ ਕਹਾਵਤ ਨਹੀਂ ਆਪਾਂ ਸੁਣਦੇ ਵੀ ਬੂਹੇ ਆਈ ਜੰਨ ਬਿੰਨੋ ਕੁੜੀ ਦੇ ਕੰਨ ਵਾਲੀ ਗੱਲ, ਕਿ ਸਾਡੇ ਬੂਹਿਆਂ ਤੇ ਸਾਡੀਆਂ ਦਰਵਾਜ਼ਿਆਂ ਤੇ ਆ ਕੇ ਤਰੱਕੀ ਖੜ੍ਹ ਗਈ ਤੇ ਅਸੀਂ ਤਿਆਰ ਨਹੀਂ ਸੀ ਹੈਗੇ। ਹਾਲੇ ਵੀ ਮਸਲਾ ਸਾਡੇ ਕੋਲੇ ਹੈ, ਸਾਡੇ ਸਿਨੇਮਾ ਜਿੱਡਾ ਫੈਲ ਗਿਆ, ਸਾਡੇ ਸਿਨੇਮੇ ਦੀ ਜਿੱਡੀ ਮਕਬੂਲੀਅਤ ਹੋ ਗਈ, ਉਹ ਇਸੇ ਕਰਕੇ ਸਾਡੇ ਕੋਲ ਤਿਆਰੀ ਨਹੀਂ ਸੀ।
ਪਰ ਸਿਨੇਮਾ 'ਚ ਤੁਸੀਂ ਮੰਨਦੇ ਹੋ ਕਿ ਕਾਬਲੀਅਤ ਦੇ ਉੱਪਰ ਮਕਬੂਲੀਅਤ ਹਾਵੀ ਹੋਈ ਹੈ?
ਹਾਵੀ ਹੋਈ ਹੈ ਜੀ, ਬਿਲਕੁਲ ਹੋਈ ਹੈ। ਤੁਸੀਂ ਇੱਕ ਗੱਲ ਦੇਖੋ ਕਿ ਸਭ ਤੋਂ ਜਿਹੜੀ ਵੱਡੀ ਚੀਜ਼ ਹੈ, ਜਿਹੜੇ ਸਿਨੇਮਿਆਂ ਨੇ ਗਰੋ ਕੀਤਾ, ਜੇ ਆਪਾਂ ਰੀਜਨਲ ਲੈਂਗੁਏਜ ਦੀ ਗੱਲ ਕਰਦੇ ਹਾਂ, ਚਾਹੇ ਉਹ ਮਰਾਠੀ ਸਿਨੇਮਾ ਹੈ, ਚਾਹੇ ਬੰਗਾਲੀ ਸਿਨੇਮਾ ਹੈ, ਚਾਹੇ ਸਾਊਥ ਦਾ ਸਿਨੇਮਾ ਹੈ, ਜਿਨ੍ਹਾਂ ਨੇ ਕੀਤਾ ਹੈ ਭਾਜੀ, ਉਹਨਾਂ ਕੋਲ ਸਮਝ ਬਹੁਤ ਸੀ, ਉਹਨਾਂ ਕੋਲ ਲਿਟਰੇਚਰ ਬਹੁਤ ਸੀ। ਅੱਜ ਸਾਨੂੰ ਐਂ ਲੱਗਦਾ ਜਿਨ੍ਹਾਂ ਕਿਤਾਬਾਂ 'ਚੋਂ ਸਾਡੇ ਸਿਨੇਮੇ ਨੇ ਨਿਕਲਣਾ ਸੀਗਾ, ਜਿਹਨਾਂ ਕਿਤਾਬਾਂ 'ਚੋਂ ਸਾਡੀਆਂ ਕਹਾਣੀਆਂ, ਸਾਡਾ ਕਲਚਰ ਨਿਕਲਣਾ ਸੀਗਾ, ਤੇ ਸਾਡੇ ਬੰਦਿਆਂ ਦਾ ਉਹਦੇ ਨਾਲ ਦੂਰ ਦੂਰ ਤੱਕ ਦਾ ਵਾਸਤਾ ਨਹੀਂ ਕੋਈ ਭਾਜੀ।
ਵਾਸਤਾ ਹੀ ਨਹੀਂ ਰਿਹਾ।